ਤਾਂ ਤੁਸੀਂ ਵਾਦੇ ਕਰੋ ਨਾ ਤੇ ਜੋ ਕਰੋ ਤਾਂ ਫਿਰ ਪੂਰੇ ਕਰੋ ਬਿਲਕੁਲ ਬਿਲਕੁਲ ਜ਼ਿੰਮੇਦਾਰਾਂ ਨੂੰ ਰੇਤਾ ਜਿਹੜਾ ਹੈ ਉਹ ਬਿਲਕੁਲ ਵੀ ਜਿਹੜਾ ਮਾਫੀਆ ਨੂੰ ਚੱਕਰ ਨਹੀਂ ਦੇਣਾ ਚਾਹੀਦਾ ਕੋਈ ਨਹੀਂ ਫਿਰ ਜੇ ਸਰਕਾਰ ਪਰਚੇ ਕਰੋਗੇ ਫਿਰ ਵੇਖ ਲਾਂਗੇ ਇਹ ਹੈਲੀਕਾਪਟਰ ਕਿ ਸਰਚ ਮਾਰਨਾ ਉਹ ਕਿੰਨਾ ਕਿੱਥੋਂ ਪਸੂ ਕੱਟੇ ਲੱਗੇ ਰਹੋ ਕੋਈ ਨਹੀਂ ਵਾਹਿਗੁਰੂ ਪੜਾ ਕਰੋਗਾ ਆਪਾਂ ਆਪਾਂ ਆਪਣੀ ਮਦਦ ਆਪ ਹੀ ਕਰਨੀ ਕਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਤੁਹਾਨੂੰ ਪਤਾ ਹੈ ਕਿ ਮਿਸਲ ਸੱਤ ਲੋਜ ਵੱਲੋਂ ਅਤੇ ਹਾਰਪੀਰਤਾਂ ਦੀ ਜਿਹੜੀ ਕਮੇਟੀ ਬਣੀ ਹੈ ਇੱਕ ਸਾਂਝਾ ਇੱਥੇ ਕੈਂਪ ਚਲਾਇਆ ਜਾ ਰਿਹਾ ਜਿਹੜਾ ਕਿ ਮਿਸਲ ਸਤਲੋਜ ਵੱਲੋਂ ਮਹਾਨ ਉਪਰਾਲਾ ਕੀਤਾ ਗਿਆ ਅੱਜ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਥੇਦਾਰ ਜੀ ਪਹੁੰਚੇ ਨੇ ਅਤੇ ਨਾਲ ਸਾਡੇ ਮਿਸਲ ਸਤਲੋਜ ਦੇ ਪ੍ਰਧਾਨ ਬਰਾੜ ਸਾਹਿਬ ਉਧਰੋਂ ਸਰਦਾਰ ਬਲਜਿੰਦਰ ਸਿੰਘ ਜੀ ਏ ਪਹੁੰਚੇ ਨੇ ਸਾਰੀ ਹੀ ਟੀਮ ਦਾ ਇੱਥੇ ਪਹੁੰਚਣ ਦਾ ਅਸੀਂ ਆਪਣੇ ਇਸ ਇਲਾਕੇ ਵੱਲੋਂ ਆਪ ਜੀ ਦਾ ਧੰਨਵਾਦ ਕਰਦੇ ਆ ਜਿਹੜਾ ਕਿ ਤੁਸੀਂ ਸਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਖੜੇ ਹੋ ਆ ਸਭ ਤੋਂ ਪਹਿਲਾਂ ਜੱਜਦਾਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਦਰ ਜੀ ਆ ਦੇਖੋ ਸਾਡੇ ਨੌਜਵਾਨ ਜਿਹੜੇ ਪੰਜਾਬ ਤੋਂ ਲੋਕ ਉੱਭਰ ਰਹੇ ਨੇ ਯਾਰ ਇਹਨੇ ਟਰਾਲੀਆਂ ਲੈ ਕੇ ਆ ਰਹੇ ਨੇ ਸਭ ਤੋਂ ਮੰਦ ਭਾਗੀ ਗੱਲ ਇਹ ਹੈ ਕਿ ਟਰੈਕਟਰ ਟਰਾਲੀਆਂ ਦੇ ਚਲਾਨ ਕੱਟੇ ਜਾ ਰਹੇ ਨੇ ਪਹਿਲਾਂ ਤੇ ਇਸ ਤੋਂ ਤੁਸੀਂ ਵਿਚਾਰ ਦਿਓ ਤੇ ਜਿਹੜਾ ਅੱਜ ਹਰੀਕੇ ਇਲਾਕੇ ਦੇ ਵਿੱਚ ਪਹੁੰਚੇ ਹੋ ਲੋਕ ਇੱਥੇ ਇਹ ਜਿਹੜੇ ਕਿ ਸਤਾਏ ਹੋਏ ਨੇ ਇਹਦੇ ਬਾਰੇ ਕੀ ਕਿੰਨੇ ਜੇ ਹਾਰਡ ਜਿਹੜੇ ਮੈਨ ਮੇਡ ਨੇ ਜਾਂ ਇਹ ਕੁਦਰਤੀ ਆਫਤ ਹੈ ਇਹਦੇ ਬਾਰੇ ਕੀ ਵਿਚਾਰ ਨਹੀਂ ਜੀ ਐ ਦੇਖੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰਾਂ ਸਹਿਯੋਗ ਨਹੀਂ ਦੇ ਰਹੀਆਂ ਜੇ ਪੰਜਾਬ ਦੇ ਲੋਕ ਆਪਣੀ ਮਦਦ ਆਪ ਕਰਨਾ ਚਾਹ ਰਹੇ ਹੈ ਇਹ ਬੜੀ ਮਾਤਾ ਸੁਣ ਕੇ ਹੈਰਾਨ ਹੈ ਇਸ ਜਗ੍ਹਾ ਦੇ ਉੱਤੇ ਕਿ ਟਰੈਕਟਰ ਜਿਹੜੇ ਰਾਸ਼ਨ ਲੈ ਕੇ ਜਾ ਰਹੇ ਨੇ ਹੜਪੀੜਤਾਂ ਲਈ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਇਸ ਤੋਂ ਮੰਦਭਾਗੀ ਗੱਲ ਜਿਹੜੀ ਆ ਉਹ ਕੀ ਹੋ ਸਕਦੀ ਹੈ ਇਸ ਵਿਪਤਾ ਦੀ ਘੜੀ ਤੇ ਵਿੱਚ ਜੇ ਸਹਿਯੋਗ ਨਹੀਂ ਦੇਣਾ ਸਰਕਾਰਾਂ ਨੇ ਨਾ ਦੇਣ ਅਸੀਂ ਆਪ ਹੀ ਕਰ ਲਾਂਗੇ ਲੇਕਿਨ ਰੁਕਾਵਟਾਂ ਖੜੀਆਂ ਕਰਨੀਆਂ ਚਲਾਨ ਕੱਟਣੇ ਤੇ ਇਹ ਬਹੁਤ ਜਿਹੜਾ ਇੱਕ ਮੰਦਭਾਗਾ ਜਿਹੜਾ ਵਰਤਾਰ ਹੈ ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਫਲੱਡ ਬਾਰੀ ਇਹ ਜਿਹੜਾ ਮੈਨੇਜਮੈਂਟ ਸਿਸਟਮ ਜਿਹੜਾ ਹੈਗਾ ਨਾ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹਦੀਆਂ ਕਮਜ਼ੋਰੀਆਂ ਆ ਚਲੋ ਕੁਦਰਤੀ ਆਫਤ ਆਉਂਦੀ ਹੈ ਲੇਕਿਨ ਕੁਦਰਤੀ ਆਫਤ ਤੇ ਕੰਟਰੋਲ ਕੀਤਾ ਜਾ ਸਕਦਾ ਹੈ ਜੇ ਮੈਨੇਜਮੈਂਟ ਜਿਹੜੀ ਹੈ ਉਹ ਸਹੀ ਹੋਵੇ ਤੇ ਭਾਗੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ ਉਹਦਾ ਪ੍ਰਬੰਧਨ ਹੀ ਸਾਡੇ ਕੋਲ ਨਹੀਂ ਹੈ ਹੁਣ ਤਾਂ ਇਹਨਾਂ ਨੇ ਫੋਰਸਾ ਲਾ ਕੇ ਸਕਿਉਰਿਟੀ ਲਾ ਕੇ ਉਹਨੂੰ ਜਿਹੜਾ ਪੂਰੀ ਤਰ੍ਹਾਂ ਕੈਪਚਰ ਕਰ ਲਿਆ ਹੈ ਅਰ ਹਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਜਿਹੜਾ ਇੱਕ ਫੈਸਲਾ ਦਿੱਤਾ ਹੈ ਔਰ ਉਹ ਫੈਸਲੇ ਦੇ ਵਿੱਚ ਰਾਜਸਥਾਨ ਹਾਈ ਕੋਰਟ ਕਹਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਹੈ ਉਹਨਾਂ ਦਾ ਵੀ ਪ੍ਰਬੰਧ ਜਿਹੜਾ ਹੈ ਉਹ ਕੇਂਦਰ ਕੋਲੇ ਹੋਣਾ ਚਾਹੀਦਾ ਹੈ ਔਰ ਪੰਜਾਬ ਸਰਕਾਰ ਜਿਹੜੇ ਉੱਥੇ ਕੇਸ ਹਾਰ ਗਈ ਹੈ ਹੁਣ ਸ਼ਾਇਦ ਸੁਪਰੀਮ ਕੋਰਟ ਜਾਵੇ ਮਤਲਬ ਪੁਖਤਾ ਟੰਗ ਦੇ ਨਾਲ ਕੇਸ ਹੀ ਨਹੀਂ ਜਿਹੜਾ ਹੈ ਰਾਜਸਥਾਨ ਹਾਈ ਕੋਰਟ ਦੇ ਵਿੱਚ ਲੜਿਆ ਗਿਆ ਕਿੱਡੀ ਹਰਾਨੀ ਦੀ ਗੱਲ ਹੈ ਕਿ ਸਾਡੇ ਅੰਦਰਲੇ ਡੈਮ ਤ론 ਹਮਾ ਚਲਦਾ ਡੈਮ ਦਾ ਤੁਸੀਂ ਕੰਟਰੋਲ ਕਰਨਾ ਕਰਨਾ ਕੇਂਦਰੀ ਪਾਵਰਾਂ ਨੇ ਲੇਕਿਨ ਜਿਹੜੇ ਸਾਡੇ ਅੰਦਰ ਪੰਜਾਬ ਸਟੇਟ ਦੇ ਅੰਦਰ ਜਿਹੜੇ ਡੈਮ ਹੈ ਉਹਨਾਂ ਡੈਮਾਂ ਦਾ ਕੰਟਰੋਲ ਜਿਹੜਾ ਕੇਂਦਰ ਸਰਕਾਰ ਕੇਵੇਂ ਲੈ ਸਕਦੀ ਹੈ ਤੇ ਰਾਜਸਥਾਨ ਕੋਰਟ ਦਾ ਜਿਹੜਾ ਇਹ ਫੈਸਲਾ ਜਿਹੜਾ ਸਾਡੇ ਲਈ ਬਹੁਤ ਮੰਦ ਭਾਗਾ ਹੈ ਔਰ ਸਰਕਾਰ ਨੂੰ ਪੁਖਤਾ ਕੇ ਜਿਹੜੇ ਕੇਸ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਲੜਨੇ ਚਾਹੀਦੇ ਆ ਵੈਸੇ ਵੀ ਪਾਣੀਆਂ ਦੇ ਲੜਾਈ ਕਿਸੇ ਵੀ ਸਰਕਾਰ ਨੇ ਕੋਰਟ ਤੇ ਅੱਗੇ ਜਿਹੜਾ ਸਹੀ ਢੰਗ ਦੇ ਨਾਲ ਲੜੀ ਨਹੀਂ ਆ ਜਦੋਂ ਫਲੱਡ ਆਉਂਦੇ ਆ ਉਦੋਂ ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਸਾਨੂੰ ਹੁੰਦਾ ਹੈ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਤੇ ਉਦੋਂ ਕਹਿੰਦੇ ਆ ਜੀ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ ਹੈ ਹਰਿਆਣੇ ਨੂੰ ਵੀ ਪਾਣੀ ਚਾਹੀਦਾ ਹੈਗਾ ਕਿੱਡੀ ਇਹ ਸਤਮਕਿਰਈ ਹੈ ਸਾਡੇ ਨਾਲ ਇੱਕ ਕਿਸਮ ਦਾ ਪੰਜਾਬ ਦੇ ਨਾਲ ਇਹ ਤੱਕਾ ਹੈ ਕਿ ਜੇ ਹੜਾ ਰਿਪੈਰੀਅਨ ਸਟੇਟ ਹੋਣ ਦੇ ਕਾਰਨ ਜੇ ਹੜਾਂ ਦੇ ਵਿੱਚ ਅਸੀਂ ਨੁਕਸਾਨ ਚਲਦੇ ਹਾਂ ਤੇ ਫਿਰ ਪਾਣੀ ਦੇ ਉੱਤੇ ਪਹਿਲਾ ਅਧਿਕਾਰ ਜਿਹੜਾ ਹੈ ਉਹ ਪੰਜਾਬ ਤੇ ਪੰਜਾਬੀਆਂ ਦਾ ਹੀ ਹੋਣਾ ਚਾਹੀਦਾ ਸਾਡਾ ਤਾਂ ਆਪਦਾ ਪਾਣੀ ਜਿਹੜਾ ਹੈ ਜ਼ਮੀਨ ਦਾ ਅਸੀਂ ਵਰਤਵਾਰਤ ਕਿ ਜਿਹੜਾ ਹੈ ਉਹ ਮਕਾਲਿਆ ਸਾਨੂੰ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਹੈ ਇਸ ਵਕਤ ਅਧਰਿਆਈ ਪਾਣੀ ਦੀ ਨਹਿਰੀ ਪਾਣੀ ਦੀ ਵੱਡੀ ਲੋੜ ਹੈ ਕਿ ਜਦੋਂ ਸਾਨੂੰ ਲੋਡ ਹੁੰਦੀ ਹੈ ਉਦੋਂ ਕਹਿੰਦੇ ਆ ਨਹੀਂ ਤੁਹਾਡਾ ਇੰਨਾ ਕੀ ਹਿੱਸਾ ਬਣਦਾ ਤੇ ਬਾਕੀ ਹਿੱਸਾ ਰਾਜਸਥਾਨ ਤੇ ਪੰਜਾਬ ਦਾ ਹੈ ਔਰ ਹੈਰਾਨੀ ਦੀ ਗੱਲ ਕਿ ਜਦੋਂ ਪਾਕਿਸਤਾਨ ਦੇ ਨਾਲ ਟ੍ਰੀਟੀ ਹੋਈ ਹੈ ਪਾਣੀਆਂ ਦੀ ਉਦੋਂ ਇਹਨਾਂ ਨੇ ਰਾਜਸਥਾਨ ਨੂੰ ਪੰਜਾਬ ਦਾ ਹਿੱਸਾ ਦਿਖਾ ਕੇ ਦੇ ਵੱਧ ਪਾਣੀ ਜਿਹੜਾ ਪਾਕਿਸਤਾਨ ਕੋਲੋਂ ਮੰਗਿਆ ਤੇ ਅੱਜ ਜਿਹੜਾ ਹੈਗਾ ਉਹ ਸਾਨੂੰ ਕਹਿੰਦੇ ਆ ਕਿ ਤੁਹਾਡਾ ਤਾਂ ਹਿੱਸਾ ਹੀ ਜਿਹੜਾ ਥੋੜਾ ਜਿਹਾ ਹੈਗਾ ਪਾਣੀਆਂ ਦੇ ਉੱਤੇ ਸਾਨੂੰ ਪ੍ਰੋਪਰ ਪਾਣੀ ਜਿਹੜਾ ਉਹ ਮਿਲਦਾ ਹੀ ਨਹੀਂ ਹੈ ਜਿੰਨਾ ਸਾਨੂੰ ਸਾਡੇ ਕਿਸਾਨਾਂ ਨੂੰ ਜਾਂ ਸਾਨੂੰ ਪੀਣ ਵਾਸਤੇ ਪਾਣੀ ਦੀ ਜ਼ਰੂਰਤ ਹੈ ਉਹ ਮਿਲ ਹੀ ਨਹੀਂ ਰਿਹਾ ਇਹ ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਉਹ 1947 ਤੋਂ ਤੱਕ ਆ ਰਿਹਾ ਪੰਜਾਬ ਸਿੰਘ ਸਾਹਿਬ ਜੀ Rajasthan ਵਾਲੀਆਂ ਨਹਿਰਾਂ ਅੱਜ ਸਕਾਰ ਦਿੱਤੀਆਂ ਗਈਆਂ ਜਿਹੜੀਆਂ 12 ਮਹੀਨੇ ਚੱਲਦੀਆਂ ਅੱਜ ਉਹਨਾਂ 'ਚ ਪਾਣੀ ਘਟਾ ਦਿੱਤਾ ਗਿਆ ਅੱਜ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਪਾਣੀ ਆ ਦਰ ਚੱਕੇਗੇ ਨਹੀਂ ਸਾਹਮਣੇ ਲੋਕਾਂ ਦੀਆਂ ਮਾਲਕੀ ਨੇ ਇੱਥੇ ਕੀ ਇਹ ਇਹ ਵੀ ਇੱਕ ਕਿਸਮ ਦੀ ਜਿਹੜੀ ਹੈ ਨਾ ਇਹ ਇਹ ਧਕੇਸ਼ਾ ਹੀ ਹੈ ਵੀ Rajasthan ਦੀਆਂ ਨਹਿਰਾਂ ਦੇ ਵਗਦੀਆਂ ਨੇ ਉਹਨਾਂ 'ਚ ਮਿੱਟੀ ਆਉਂਦੀ ਹੈ ਤੇ ਉਹ ਮਿੱਟੀ ਕ ਨੂੰ ਕਰਨਾ ਪਊਗਾ ਰਾਜਸਥਾਨ ਗਵਰਨਮੈਂਟ ਦਾ ਖਰਚਾ ਬਚਾਉਣ ਦੇ ਲਈ ਪਾਣੀ ਨੂੰ ਡੋਬਣ ਦਾ ਜਿਹੜਾ ਇਹ ਇੱਕ ਕਿਸਮ ਦਾ ਯਤਨ ਹੈ ਜੀ ਇਸ ਸਟੇਟ ਸਰਕਾਰ ਕੋਈ ਮੁਆਵਜ਼ਾ ਨਹੀਂ ਦੇ ਰਹੀ 23 ਦੇ ਵਿੱਚ ਨੁਕਸਾਨ ਬੜਾ ਹੋਇਆ ਹਾਲਾਂਕਿ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਕੁਕੜੀਆਂ ਬੱਕਰੀਆਂ ਦਾ ਇਸ ਵਾਰ ਵੀ ਲੋਕ ਇੰਦੇ ਵੀ ਸਾਨੂੰ ਸਰਕਾਰਾਂ ਤੋਂ ਕੋਈ ਆਸ ਨਹੀਂ ਕੀ ਕਹਿਣਾ ਚਾਹੁੰਦੇ ਸਰਕਾਰਾਂ ਕਿਉਂਕਿ ਤੁਹਾਡੀ ਆਵਾਜ਼ ਦੂਰ ਤੱਕ ਜਾਣੀ ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਕੇਂਦਰ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਆਪਣਾ ਹਿੱਸਾ ਹੀ ਨਹੀਂ ਸਮਝਦੀ ਸਿਰਫ ਕਬਜ਼ਾ ਹੀ ਕਰ ਰੱਖਿਆ ਹੈ ਰੈਵਨਿਊ ਜਨਰੇਟ ਕਰਦੀ ਹੈ ਅਸੀਂ ਜੀਐਸਟੀ ਅਸੀਂ ਦਿੰਨੇ ਆ ਟੈਕਸ ਅਸੀਂ ਦਿੰਨੇ ਆ ਤੇ ਦੀ ਆ ਜਾਂ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤੇ ਉਦੋਂ ਜਿਹੜਾ ਹੈ ਇਹ ਹੱਥ ਘੁੱਟ ਲੈਂਦੇ ਆ ਤੇ ਇਹ ਇੱਕ ਕਿਸਮ ਦਾ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਪੰਜਾਬ ਨੂੰ ਇਹਨਾਂ ਨੇ ਇਗਨੋਰ ਮਾਰਤੀ ਹੈ ਔਰ ਕਿੱਡੀ ਹਨਾਨੀ ਦੀ ਗੱਲ ਹੈ ਕਿ 2023 ਦੇ ਵਿੱਚ ਜਦੋਂ ਫਲੱਡ ਆਉਂਦੇ ਆ 2023 ਦੇ ਵਿੱਚ ਤੇ ਪਾਕਿਸਤਾਨ ਜਿਹੜਾ ਆਪਣੇ ਦਰਿਆਵਾਂ ਦੇ ਗੇਟ ਖੋਲ ਦਿੰਦਾ ਹੈ ਤਾਂ ਕਿ ਜਿਹੜਾ ਜਿਹੜਾ ਚੜਦਾ ਪੰਜਾਬ ਹੈ ਉਹ ਡੁੱਬੇ ਨਾ ਤੇ ਪਾਣੀ ਦਾ ਵਹਾਹ ਜਿਹੜਾ ਹੈ ਉਹ ਅੱਗੇ ਹੋ ਜੇ ਤੇ ਅੱਜ ਹਰਿਆਣਾ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ Rajasthan ਪਾਣੀ ਲੈਣ ਤੋਂ ਇਨਕਾਰ ਕਰ ਰਿਹਾ ਇਸ ਤੋਂ ਵੱਡੀ ਸਤਮ ਜ਼ਿਹਰੀ ਜਿਹੜੀ ਉਹ ਕੀ ਹੋ ਸਕਦੀ ਹੈ ਜੀ ਹਾਂਜੀ ਮਖੂਬ ਸਾਹਿਬ ਕੀ ਕਹਿਣਾ ਚਾਹ ਲਵੇ ਕੀ ਹੋ ਗਿਆ ਬਿਲਕੁਲ ਜੀ ਮੈਂ ਇੱਥੇ ਦੋ ਗੱਲਾਂ ਕਹਿੜੀਆਂ ਚੋਨਾ ਪਹਿਲਾਂ ਤੇ ਜਿੰਨੇ ਵੀ ਆਏ ਆ ਸਾਰਿਆਂ ਨੂੰ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੇ ਬੋਲ ਤੇ ਜਿਆਦਾ ਸਾ ਮੈਂ ਇਸ ਇਲਾਕੇ ਦਾ ਰਹਿਣ ਵਾਲਾ ਮੈਂ ਇਥੋਂ ਦਾ ਪੀਤੀ ਆ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਸਾਡੇ ਨਾਲ ਬਹੁਤ ਵੱਡਾ ਤੱਕਾ ਹੁੰਦਾ ਆ ਇੱਕ ਤੇ ਇੱਕ ਗੱਲ ਇਹ ਆ ਵੀ ਹੋਰ ਆ ਆ ਇਹ ਕਹਿਆ ਵੀ ਆਪਾਂ ਆਪਣੀ ਪਾਰਟੀਆਂ ਆਪਣੀ ਧਿਰ ਵੱਲੋਂ ਕੀ ਕਰਾਂਗੇ ਜੇ ਮੰਨ ਲਓ ਇਹਨਾਂ ਨੂੰ ਖਰਾਬਾ ਨਹੀਂ ਮਿਲਦਾ ਉਦੋਂ ਲਈ ਆਪਾਂ ਆਪਣੀ ਪਾਰਟੀ ਵੱਲੋਂ ਕੀ ਐਸਾ ਕਦਮ ਚੁੱਕਾਂਗੇ ਜਾਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਥੋੜਾ ਬਹੁਤ ਆਪਾਂ ਨੂੰ ਲੈਣਾ ਪੈਣਾ ਦੂਜੇ ਨੰਬਰ ਦੇ ਉੱਪਰ ਜੈਦਾਰ ਜੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਦਰਿਆ ਦੇ ਵਿੱਚ ਪਾਣੀ ਆਉਂਦਾ ਆ ਹੜ ਆਉਂਦੇ ਨੇ ਉਹ ਕਿਤੇ ਆ ਕੇ ਰੇਤ ਛੁੱਟ ਜਾਂਦਾ ਆ ਤੇ ਕਿਤੇ ਆ ਕੇ ਜਮੀਨ ਦੇ ਵਿੱਚ ਟੂਆ ਪਾ ਜਾਂਦਾ ਹੈ ਜਿਹੜੀ ਰੇਤ ਕਿਸੇ ਦੇ ਖੇਤਾਂ ਦੇ ਵਿੱਚ ਹੈ ਉਹ ਕਿਸਾਨ ਨਹੀਂ ਚੁੱਕ ਸਕਦਾ ਕਿਸਾਨ ਜੇ ਚੁੱਕੇਗਾ ਉਹਦੇ ਤੇ ਪਰਚੇ ਹੋਣੇ ਨੇ ਜਦਕਿ ਸਾਡੇ ਖੇਤਾਂ ਦੇ ਵਿੱਚ ਰੇਤ ਪੈ ਗਈ ਹੈ ਜੇ ਅਸੀਂ ਉਹ ਰੇਤ ਚੁੱਕ ਕੇ ਵੇਚਾਂਗੇ ਤਾਂ ਸਾਡੇ ਤੇ ਪਰਚਾ ਹੈ ਕਮਾਲ ਦੀ ਗੱਲ ਵੇਖੋ ਤੇ ਸਰਕਾਰ ਦੇ ਬੰਦੇ ਜਾਂ ਮਾਫੀਆ ਜਿਹੜਾ ਉਹ ਸਾਡੇ ਖੇਤਾਂ ਵਿੱਚੋਂ ਰੇਤ ਚੁੱਕ ਕੇ ਵੇਚ ਸਕਦਾ ਹੁਣ ਇਹ ਜ਼ੁਲਮ ਇੱਕ ਨਹੀਂ ਹੋ ਰਿਹਾ ਜ਼ੁਲਮ ਬੜੇ ਤਰ੍ਹਾਂ ਦੇ ਹੋ ਰਹੇ ਨੇ ਤੀਜੇ ਨੰਬਰ ਦੇ ਉੱਪਰ ਹੁਣ ਕੱਲਾ ਪਾਣੀ ਆਉਣ ਦੇ ਨਾਲ ਘਰ ਖਰਾਬ ਹੋ ਗਏ ਆ ਹੋ ਗਿਆ ਇੱਥੇ ਨਹੀਂ ਹੈ ਇਹਦੇ ਨਾਲ ਜਿਹੜੇ ਬੋਰ ਨੇ ਉਹ ਬਹਿਗੇ ਤੇ ਇੱਕ ਬੋਰ ਦੇ ਉੱਪਰ ਘੱਟੋ-ਘੱਟ 1.5 ਤੋਂ 2 ਲੱਖ ਰੁਪਏ ਦਾ ਖਰਚਾ ਉਹ ਆਉਂਦਾ ਮੈਂ ਕਹਿਣਾ ਚਾਹੁੰਦਾ ਵੀ ਇਹ ਨਾ ਐ ਪੰਜੀ-ਛੱਤੀ ਸਾਲੀ ਪਾਣੀ ਆ ਜਾਵੇ ਲੋਕ ਮੜ ਜੇ ਖੜ ਸਕਦੇ ਨੇ ਜਿਹੜਾ ਇੱਕ ਸਾਲ ਬਾਅਦ ਹੀ ਪਾਣੀ ਆ ਜਾਂਦਾ ਆ ਉਹਦੇ ਨਾਲ ਤਾਂ ਪਿਛਲੇ ਸਾਡੇ ਜਿਹੜੇ ਨੇ ਇਸ ਇਲਾਕੇ ਦੇ ਕਰਜ਼ੇ ਨਹੀਂ ਲੈਂਦੇ ਵਿਆਜਾਂ ਨਹੀਂ ਪੂਰੀਆਂ ਹੁੰਦੀਆਂ ਤੇ ਅਗਲੇ ਪਾਸੇ ਫਿਰ ਪਾਣੀ ਆਇਆ ਹੁੰਦਾ ਸੋ ਮੈਂ ਇੱਕ ਹੱਥ ਬੰਨ ਕੇ ਬੇਨਤੀ ਕਰਾਂਗਾ ਕਿਉਂਕਿ ਤੁਸੀਂ ਇੱਕ ਬਹੁਤ ਵੱਡੀ ਧੇਰੋ ਬਹੁਤ ਵੱਡੀ ਹੈ ਕਿ ਮੈਂ ਚਾਹਾਂਗਾ ਵੀ ਜਥੇ ਬੰਦੀਆਂ ਵੱਲੋਂ ਕੋਈ ਇਹੋ ਜਿਹਾ ਐਲਾਨ ਕੀਤਾ ਜਾਵੇ ਵੀ ਜੇ ਸਰਕਾਰ ਖਰਾਬਾ ਨਹੀਂ ਦਿੰਦੀ ਇਹਨਾਂ ਲੋਕਾਂ ਨੂੰ ਕਿਉਂਕਿ ਕੱਲ ਨੂੰ ਇਹਨਾਂ ਨੇ ਫਸਲ ਬੀਜਣੀ ਹੈ ਉਹਦੇ ਲਈ ਆਪਾਂ ਆਪਣੀ ਪਾਰਟੀਆਂ ਆਪਣੀ ਧਿਰ ਵੱਲੋਂ ਐਸਾ ਕਦਮ ਕੀ ਪੁੱਟਾਂਗੇ ਜੀ ਬਿਲਕੁਲ ਜੀ ਜਿਵੇਂ ਮਖੂ ਸਾਹਿਬ ਨੇ ਕਿਹਾ ਵੀ ਮੰਨ ਲਓ ਸਰਕਾਰ ਕਹਿ ਰਹੀ ਕੁਦਰਤੀ ਆਫਤ ਹੈ ਤੇ ਰੇਤਾ ਫਿਰ ਕੁਦਰਤ ਨੇ ਸਾਡੀ ਜ਼ਮੀਨ 'ਚ ਸੱਟੀ ਹੈ ਠੇਕੇਦਾਰ ਫਿਰ ਇਹ ਠੇਕੇ ਲੱਗਦੇ ਨੇ ਕਿ ਜ਼ਿੰਮੇਦਾਰੀ ਚੱਕੇ ਫਿਰ ਬਿਲਕੁਲ ਬਿਲਕੁਲ ਜ਼ਿੰਮੇਦਾਰਾਂ ਨੂੰ ਰੇਤਾ ਜਿਹੜਾ ਹੈ ਉਹ ਬਿਲਕੁਲ ਵੀ ਜਿਹੜਾ ਮਾਫੀਆ ਨੂੰ ਚੱਕਣ ਨਹੀਂ ਦੇਣਾ ਚਾਹੀਦਾ ਆਪ ਵੇਚਣਾ ਚਾਹੀਦਾ ਬੋਲੇ ਸੁਨਹਾਰਾ ਸ੍ਰੀ ਗੁਰੂ ਕੋਈ ਨਹੀਂ ਫਿਰ ਜੇ ਸਰਕਾਰ ਪਰਚੇ ਕਰੋਗੇ ਫਿਰ ਵੇਖ ਲਾਂਗੇ ਕੀ ਬਾਤ ਹੈ ਇੱਕ ਗੱਲ ਜੀ ਜ਼ਥੇਦਾਰ ਜੀ ਤੁਹਾਨੂੰ ਹੋਰ ਦੱਸਦੇ ਆ ਜਿਹੜੀ ਇਹ ਦਰਿਆ ਜੀ ਜਿਹੜੀ ਇਹ ਜ਼ਮੀਨ ਆ ਇਹ ਜ਼ਮੀਨ ਇਹਨਾਂ ਦੀ ਮਲਕੀਤ ਜ਼ਮੀਨ ਆ ਇਹਨਾਂ ਦੀ ਜ਼ਮੀਨ ਵਿੱਚ ਦਰਿਆ ਦਰਿਆ ਦੇ ਵਿੱਚ ਇਹਨਾਂ ਦੀ ਜ਼ਮੀਨ ਹੀ ਹੈਗੀਗੀ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਜੀ ਜਿਹੜਾ ਇਹਨਾਂ ਦੇ ਜਿਹੜਾ ਤੁਸੀਂ ਆ ਫੋਰ ਲਾਈਨ ਦਾ ਬ੍ਰਿਜ ਆ ਇਹਦੇ ਵਾਸਤੇ ਇਹਨੂੰ ਜ਼ਮੀਨ ਨੂੰ ਕਵਰ ਕੀਤਾ ਹੋਇਆ ਇਹਦੇ ਪੈਸੇ ਮਿਲੇ ਆ ਪਰ ਜਦੋਂ ਇਹਨਾਂ ਦੇ ਫਸਲੋਂ ਕੋਈ ਮਰ ਜਾਂਦੀ ਆ ਫਸਲ ਡੁੱਬ ਜਾਂਦੀ ਹੈ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਸਰਕਾਰ ਨੂੰ ਉਹਦੇ ਵਾਸਤੇ ਕੀ ਕਰਨਾ ਚਾਹੀਦਾ ਪੈਸੇ ਦੇਣੇ ਚਾਹੀਦੇ ਕੀ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਅੱਜ ਸਰਕਾਰ ਦੇ ਜਿਹੜੇ ਜ਼ਿੰਮੇਵਾਰ ਜਿਹੜੇ ਅੱਜ ਚੀ ਮੰਤਰੀ ਨੇ ਉਹ ਕਹਿੰਦੇ ਨੇ ਕਿ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗੇ ਬੱਕਰੀਆਂ ਦਾ ਵੀ ਦੇਵਾਂਗੇ ਤੇ ਫਿਰ ਵਾਦਾ ਕਰਕੇ ਮੁਕਰਨਾ ਤੇ ਇਹ ਤਾਂ ਬਹੁਤ ਹੁਣ ਮੈਂ ਕਹਾਂ ਵੀ ਅਹੀ ਹੈਲੀਕਾਪਟਰ ਹੀ ਦੇ ਦਿੱਤਾ ਲੋਕਾਂ ਨੂੰ ਹੈਲੀਕਾਪਟਰ ਕਿ ਸਰਚ ਮਾਰਨਾ ਕਿੰਨਾ ਕ ਹੈ ਹੈਲੀਕਾਪਟਰ ਮੁੱਖ ਮੰਤਰੀ ਸਾਹਿਬ ਪਿਛਲੇ ਦਿਨ ਪਿਛਲੇ 2023 ਦੇ ਵਿੱਚ ਆਉਂਦੇ ਐਸੇ ਹੀ ਪਿੰਡਾਂ ਵਿੱਚ ਕਹਿ ਕੇ ਗਏ ਸੀ ਮੈਂ ਮੁਰਗੀਆਂ ਦਾ ਮੁਆ ਦੋਂ ਮੈਂ ਇਹਦਾ ਮਾਜਬੀ ਦਊ ਪਰ ਪਹੁੰਚਿਆ ਇੱਥੇ ਕੁਝ ਨਹੀਂ ਮੁੱਖ ਮੰਤਰੀ ਸਾਹਿਬ ਤਾਂ ਐਰ ਕੀ ਬੋੜੀ ਵੀ ਨਹੀਂ ਇੱਥੇ ਜੀ ਇਹ ਬਿਲਕੁਲ ਮੰਦਭਾਗੀ ਗੱਲ ਹੈ ਜਾਂ ਤਾਂ ਤੁਸੀਂ ਵਾਦੇ ਕਰੋ ਨਾ ਤੇ ਜੋ ਕਰੋ ਤਾਂ ਫਿਰ ਪੂਰੇ ਕਰੋ ਇਹ ਜਿਹੜੀਆਂ ਪੋਲਿਟਿਸ਼ਨਾਂ ਦੀਆਂ ਗਲਤ ਗੱਲਾਂ ਹੈ ਔਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਰਾਜਨੀਤਿਕ ਪਾਰਟੀਆਂ ਇਹ ਸਮਾਂ ਰਾਜਨੀਤੀ ਕਰਨ ਦਾ ਤਾਂ ਹੈ ਨਹੀਂਗਾ ਕਿ ਅਸੀਂ ਕਈ ਕਾਂਗਰਸ ਨੇ ਆ ਨਹੀਂ ਕੀਤਾ ਅਕਾਲੀ ਦਲ ਤੇ ਜਿਹੜੇ ਪਹਿਲਾਂ ਰਹੀਆਂ ਸਰਕਾਰਾਂ ਉਹਨਾਂ ਨੇ ਆ ਨਹੀਂ ਕੀਤਾ ਜਮਜੂਦਾ ਸਰਕਾਰ ਆ ਨਹੀਂ ਕੀਤਾ ਅਸੀਂ ਇਸ ਪਾਸੇ ਨਹੀਂ ਜਾਂਦੇਗੇ ਪਰ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਹੂੰਗਾ ਵੀ ਜੇ ਹੁਣ ਪਾਰਟੀਆਂ ਸੋਚਦੀਆਂ ਕਿ ਡੁਬਰਾ ਹੀ ਲੋਕਾਂ ਦੇ ਮੋਢਿਆਂ ਤੇ ਚੜ ਕੇ ਅਸੀਂ ਆਪਣੀ ਰਾਜਨੀਤਿਕ ਪੇੜੀ ਪਾਰ ਕਰ ਲਾਂਗੇ ਤੇ ਉਹ ਬੜੇ ਭਲੇਖੇ ਚ ਜੀ ਲੋਕ ਜਨਤਾ ਸੱਟ ਨਾਲ ਸਭ ਇੱਕ ਆਪ ਦੀ ਵੀ ਸਾਰੇ ਇਹ ਬੜੇ ਸੋਧੀ ਰੱਖਣ ਵਾਲੇ ਹੋ ਮੈਨੂੰ ਇੰਜ ਲੱਗਦਾ ਪਿਆ ਵੀ ਜਿਹੜਾ ਆਪਾਂ ਹਰ ਵਾਰ ਦਾ ਮਸਲਾ ਹੱਲਿਆ ਨਾ ਉਹ ਮਸਲਾ ਹੱਲ ਪਤਾ ਕਿਵੇਂ ਹੋਏਗਾ ਹੁਣ ਜੇ ਮੰਨ ਲਓ ਭਾਰਤ ਮਾਲਾ ਪ੍ਰੋਜੈਕਟ ਹੈ ਇਹਦੇ ਵਾਸਤੇ ਜ਼ਮੀਨ ਖਰੀਦੀ ਗਈ ਜ਼ਮੀਨ ਖਰੀਦ ਕੇ ਕਿੱਥੇ ਚਲਾ ਗਿਆ ਹੁਣ ਦਰਿਆ ਜਿਹੜਾ ਮਾਲਕੀ ਦੇ ਵਿੱਚੋਂ ਵਗਦਾ ਪਿਆ ਆ ਆ ਜਿਹੜਾ ਪੁਲ ਬਣਿਆ ਸੀ ਲੋਕਾਂ ਨੂੰ ਪੈਸਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਆ ਪੁਲ ਬਣਿਆ ਆ ਮੈਂ ਕਹਿੰਦਾ ਵੀ ਇਹਦਾ ਦਰਾਂ ਦੀ ਸੇਧ ਦੇ ਵਿੱਚ ਆ 12 15 ਕਿਲੋਮੀਟਰ ਬਣਦਾ ਸਾਰਾ ਜੇ ਇਹਨਾਂ ਕੋ ਮੇਰੇ ਖਾਲ ਸੇਧ ਦੇ ਵਿੱਚ ਦਰਿਆ ਲੋਕਾਂ ਨੂੰ ਇਹਨਾਂ ਤੇ ਜ਼ਮੀਨੀ ਜਿਹੜੀ ਹੈ ਜ਼ਮੀਨ ਦਾ ਮੁੱਲ ਦੇ ਕੇ ਤੇ ਦਰਿਆ ਨੂੰ ਮਾਲਕ ਬਣਾਇਆ ਜਾਵੇ ਤੇ ਇਹਨੂੰ ਥੋੜਾ ਜਿਹਾ ਖਾਲ ਦਿੱਤਾ ਜਾਵੇ ਤੇ ਮੇਰੇ ਖਿਆਲ ਦੇ ਵਿੱਚ ਹੜ੍ਹਾਂ ਤੋਂ ਆਪਣਾ ਬਚਾਅ ਹੋ ਸਕਦਾ ਯਾਰ ਪੱਕਾ ਹੱਲ ਪੱਕਾ ਹੱਲ ਇਹ ਆ ਦੇਖੋ ਜੀ ਇਹਦੀ ਬੁਨਿਆਦੀ ਪ੍ਰੋਬਲਮ ਜਿਹੜੀ ਹੈਗੀ ਉਹ ਪੰਜਾਬ ਦਾ ਜਿਹੜਾ ਪ ਐਕਟਾ ਉੱਥੇ ਪਈ ਹੈਗੀ ਆ ਜਿਹਦੇ ਵਿੱਚ ਆਪਣੇ ਬਰਾਜ ਤੇ ਆਪਣੇ ਉਹ ਸਾਰੇ ਉਹਨਾਂ ਦੇ ਕੰਟਰੋਲ ਦੇ ਦਿੱਤੇ ਗਏ ਜਿੰਨੀ ਦੇਰ ਆਪਣੇ ਬਰਾਜ ਆਪਣੇ ਕੰਟਰੋਲ ਚ ਨਹੀਂ ਹੈ ਕਿਉਂਕਿ ਦੇਖੋ ਨਾ ਬਰਾਜ ਬਣਾਤਾ ਆਸ-ਪਾਸੇ ਧੂਸੀ ਬੰਦ ਬਣਾਤਾ ਇਹ ਡਾਫ ਪੈਂਦੀ ਹੈਗੀ ਔਰ ਡੁੱਬ ਦਿੰਦਾ ਆਪਾਂ ਨੂੰ ਸੋ ਪਹਿਲੀ ਪ੍ਰੋਬਲਮ ਤਾਂ ਆਪਣਾ ਉਹ ਆਰਗੇਨਾਈਜੇਸ਼ਨ ਐਕਟ ਗਲਤ ਆ ਦੂਜਾ ਵੀ 25% ਜਿਹੜਾ ਫਲੋ ਆ ਰਿਵਰ ਦਾ ਉਹ جاری ਰਹਿਣਾ ਚਾਹੀਦਾ ਹੈ ਸਿਲਟਿੰਗ ਹੁੰਦੀ ਰਹਿਣੀ ਚਾਹੀਦੀ ਆ ਤੇ ਬਾਈ ਹਰੇ ਵੀ ਉਦੋਂ ਆਏ ਸੀ ਅਸੀਂ ਉੱਥੇ ਗੱਲਬਾਤ ਵੀ ਵਿਚਾਰ ਚਰਚਾ ਵੀ ਕੀਤੀ ਸੀ ਉੱਥੇ ਇਸ ਮੱਤੇ ਆਏ ਸੀ ਕਿ ਜਿਵੇਂ ਨਹਿਰੋਂ ਧਾਰੋਂ ਪਾਰ ਲੋਕਾਂ ਨੂੰ ਇੱਕ ਮੁਆਵਜ਼ਾ ਮਿਲਦਾ ਹਰ ਸਾਲ ਦਾ ਉਹ ਇਹਨਾਂ ਲੋਕਾਂ ਨੂੰ ਮਿਲੇ ਕਿਉਂਕਿ ਇਹ ਸਾਰੀ ਜਿਹੜਾ ਆਪਾਂ ਹਰ ਪ੍ਰੋਬਲਮ ਚੱਲ ਰਹੀ ਹੈ ਇਸ ਕਰਕੇ ਕਿ ਰਾਜਸਥਾਨ ਫੀਡਰ ਨੂੰ ਪਾਣੀ ਦੇਣਾ ਹੁੰਦਾ ਇੱਥੋਂ ਉਹ ਪੌਂਡ ਬਣਾਉਣਾ ਪੈਂਦਾ ਜਿਹਦੇ ਕਰਕੇ ਪਛਾਹ ਤੱਕ ਕੋਈ ਲੱਖ ਸਵਾਂ ਲੱਖ ਏਕੜ ਨੂੰ ਆਪਣੇ ਨੂੰ ਨੁਕਸਾਨ ਆਉਂਦੀ ਆ ਸੋ ਇਹ ਲੜਾਈ ਜਿਹੜੀ ਹੈਗੀ ਹੈ ਕੋਈ ਵੀ ਕੇਂਦਰੀ ਪਾਰਟੀ ਜਿਹੜੀ ਹੈਗੀ ਉਹ ਆਪਣੇ ਵਾਸਤੇ ਨਹੀਂ ਲੜੂਗੀ ਇਹ ਆਪਨੂੰ ਆਪਦੀਆਂ ਖੇਤੀ ਪਾਰਟੀ ਖੇਤਰੀ ਪਾਰਟੀ ਆ ਜਿਹੜੀ ਆਪ ਦਾ ਦਰਦ ਸਮਝਦੀ ਹੈ ਥੋਦੇ ਲੋਕਾਂ ਦਾ ਉਹ ਹੀ ਲੜੂਗੀ ਇਹਨੂੰ ਰਾਜਸਥਾਨ ਦਾ ਵੀ ਦਰਦ ਦਾ ਹਰਿਆਣੇ ਦਾ ਦਰਦ ਉਹ ਆਪਣਾ ਕਿਉਂ ਦਰਦ ਸਮਝੂਗਾ ਸੋ ਆਪਾਂ ਇਹ ਆਪਾਂ ਉਹਨਾਂ ਨੂੰ ਮਜ਼ਬੂਤ ਕਰੀਏ ਜਿਹੜੀ ਆਪ ਦੀ ਖੇਤਰੀ ਪਾਰਟੀ ਹੋਵੇ ਆਪੇ ਆ ਲੜੂਗੀ ਇਹ ਲੜਾਈਆਂ ਲੰਬੀਆਂ ਸੰਘਰਸ਼ ਹੈਗੇ ਆ ਜਿਹੜੇ ਲੜਨੇ ਪੈਣਗੇ ਜੀ ਬਿਲਕੁਲ ਜੀ ਸਾਡੇ ਨਾਲ ਬਲਜਿੰਦਰ ਸਿੰਘ ਜੀ ਅੱਜ ਜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਇੱਥੇ ਹੈਲਪ ਲੈ ਕੇ ਆਏ ਕੀ ਮਦਦ ਲੈ ਕੇ ਆਏ ਹੋ ਜੀ ਦੇਖੋ ਜੀ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪਾਰਟੀ ਪ੍ਰਧਾਨ ਨੇ ਉਹਨਾਂ ਦੀ ਅਗਵਾਈ ਥੱਲੇ ਅਸੀਂ ਸਾਰੇ ਇ ਭਾਈ ਅਜੀਪਾਲ ਸਿੰਘ ਬਰਾੜ ਜੀ ਜਿਨ੍ਹਾਂ ਨੇ ਸਤਲੁਜ ਮਿਸਲ ਦੇ ਜਿਹੜੇ ਮੋਢੀ ਨੇ ਔਰ ਉੱਥੇ ਸਾਰੇ ਉਹਨਾਂ ਦੇ ਕਾਰਕੁਨ ਆਗੂ ਸਹਿਬਾਨ ਇੱਥੇ ਇਕੱਤਰਤ ਨੇ ਬਹੁਤ ਵੱਡੇ ਟਰੈਕਟਰਾਂ ਦੇ ਵਿੱਚ ਟਰੱਕਾਂ ਦੇ ਵਿੱਚ ਰਸਤ ਪ੍ਰਣਾਲੀ ਆਪਣੇ ਲੈ ਕੇ ਪਹੁੰਚੀ ਆ ਪਰ ਇਹ ਇਹ ਨਹੀਂ ਵੀ ਕੋ ਅੱਜ ਦੇ ਦਿਨ ਵਾਸਤੇ ਆ ਇਹ ਕੰਟੀਨਿਊ ਚੱਲੂਗਾ ਔਰ ਸਭ ਤੋਂ ਵੱਡੀ ਗੱਲ ਆ ਵੀ ਜਿਵੇਂ ਸਾਡਾ ਆਪਦਾ ਹਲਕਾ ਧਰਮਕੋਟ ਜਿੱਥੇ ਜ਼ਿਲ੍ਹਾ ਮੋਗਾ ਉਹ ਸਾਰਾ ਹੀ ਸਤਲੁਜ ਦਰਿਆ ਦੇ ਨਾਲ ਬਸਿਆ ਹੋਇਆ ਆਪ ਜੀ ਨੂੰ ਪਤਾ 10000 ਏਕੜ ਦੇ ਕਰੀਬ ਪਾਣੀ ਵਿੱਚ ਡੁੱਬਿਆ ਹੋਇਆ ਉੱਥੇ ਵੀ ਗਿਆਨੀ ਜੀ ਕੱਲ ਫਤਿਹਗੜ੍ਹ ਸਭ ਤੋਂ ਟਰੱਕ ਤੋੜ ਰਹ ਉੱਥੇ ਹੋਣਗੇ ਉਹ ਸਾਰੇ ਮਤਲਬ ਜਿਸ ਤਰ੍ਹਾਂ ਵੀ ਕੋਈ ਸਾਨੂੰ ਮੈਸੇਜ ਮਿਲਦਾ ਹੈ ਉੱਥੇ ਸਾਰੀ ਮਦਦ ਪਹੁੰਚਦੀ ਕੀਤੀ ਜਾ ਸਕਦੀ ਹੈ ਔਰ ਕੀਤੀ ਜਾ ਰਹੀ ਹੈ ਜੀ ਧੰਨਵਾਦ ਸਾਡੇ ਨਾਲ تشਵੀਰ ਜੀ ਚਾਹੁੰਦੇ ਜੀ ਅੱਜ ਅੰਤਿਮ ਸ਼ਬਦਾਂ ਤੰਨਵਾਦ ਮੈਂ ਧੰਨਵਾਦ ਕਰਦਾ ਜਿ세ਜਾ ਦੀ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਹੜਪੀੜਤਾਂ ਲਈ ਸਮਗਰੀ ਲੈ ਕੇ ਪਹੁੰਚੀ ਔਰ ਜਿੰਨੇ ਵੀ ਹੋਰ ਵੀ ਸਾਰੇ ਸੰਸਥਾਵਾਂ ਉਹਨਾਂ ਨੂੰ ਵੀ ਬੇਨਤੀ ਆ ਬਾਲਟੀਆਂ ਨੇ ਉਹਨਾਂ ਵੀ ਹੜਪੀੜਤਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਤਾਂ ਜੋ ਹੜਪੀੜਤਾਂ ਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਜਾਈ ਹੋਣੀ ਆ ਉਹਨਾਂ ਦੇ ਵਿੱਚ ਜੋ ਪਾ ਸਕੀ ਜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਮਿਸਲ ਸਤਲੋਜ ਦੇ ਪ੍ਰਧਾਨ ਅਜੇਪਾਲ ਸਿੰਘ ਜੀ ਬਰਾੜ ਇੱਥੇ ਮਦਦ ਲੈ ਕੇ ਪਹੁੰਚੇ ਨੇ ਜਿਹੜਾ ਕਿ ਮਿਸਲ ਸਤਲੋਜ ਦਾ ਇੱਥੇ ਕੈਂਪ ਚੱਲ ਰਿਹਾ ਸਾਰੇ ਹੀ ਪਹੁੰਚੇ ਹੋਏ ਪਤਵੰਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਹੁਣ ਇਹ ਰਾਹਤ ਕੈਂਪ ਤੇ ਜਿਹੜੀ ਅਗਲੀ ਸਮਗਰੀ ਹੈ ਇਹ ਹਰ ਪੀੜਤਾ ਤੱਕ ਪਹੁੰਚਾਈ ਜਾਊਗੀ ਧੰਨਵਾਦ ਜੀ